ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ ਡਾਕਟਰ ਸਤਨਾਮ ਸਿੰਘ। ਸਾਡੇ ਕੋਲੇ ਪਟਿਆਲੇ ਤੋਂ ਪੇਸ਼ੈਂਟ ਆਏ ਨੇ ਜਿਨ੍ਹਾਂ ਨੂੰ ਕਿ ਮਾਈਗ੍ਰੇਨ ਤੇ ਸਰਵਾਈਕਲ ਦੀ ਸਮੱਸਿਆ ਸੀ 8-9 ਮਹੀਨਿਆਂ ਤੋਂ। ਇਹਨਾਂ ਨੂੰ ਸਾਡੇ YouTube ਰਾਹੀਂ ਪਤਾ ਲੱਗਿਆ। ਇਸ ਤੋਂ ਬਾਅਦ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ। ਅੱਜ ਇਹਨਾਂ ਨੂੰ ਟ੍ਰੀਟਮੈਂਟ ਲੈਂਦਿਆਂ ਨੂੰ 7 ਦਿਨ ਹੋ ਗਏ ਤੇ 7 ਦਿਨਾਂ ਦੇ ਵਿੱਚ ਇਹਨਾਂ ਦੀ ਸਮੱਸਿਆ ਕਾਫੀ ਹੱਦ ਤੱਕ ਠੀਕ ਹੋ ਚੁੱਕੀ ਹੈ। ਆਜੋ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿਵੇਂ ਲੱਗ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਡਮ, ਤੁਹਾਨੂੰ ਸਰਵਾਈਕਲ ਸੀਗਾ ਤੇ ਤੁਹਾਨੂੰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਇਹ ਮੈਨੂੰ 8-9 ਮਹੀਨਿਆਂ ਤੋਂ ਪ੍ਰੋਬਲਮ ਸੀ।
ਠੀਕ ਹੈ ਜੀ।
ਤੇ ਜੋ ਕਿ ਐਵੇਂ ਲੱਗਦਾ ਵੀ ਵੱਧ ਹੀ ਰਹੀ ਸੀ, ਘੱਟ ਨਹੀਂ ਕਿਸੇ ਤਰ੍ਹਾਂ।
ਠੀਕ ਹੈ। ਕੀ ਸਮੱਸਿਆ ਆਉਂਦੀ ਸੀ ਤੁਹਾਨੂੰ ਇਹਦੇ ਨਾਲ?
ਸਮੱਸਿਆ ਇਹ ਸੀ ਵੀ ਇੱਕ ਤੇ ਗਰਦਨ ਦਰਦ ਕਰਦੀ ਸੀ, ਇੱਕ ਮੇਰਾ ਸਿਰ ਜਿਹੜਾ ਹਰ ਟਾਈਮ ਦਰਦ ਰਹਿੰਦਾ ਸੀ। ਤੇ ਕਈ ਵਾਰੀ ਤੇ ਜਿਹੜੀ ਮੇਰੀ ਬਾਂਹ ਏ, ਇਹ ਇੰਨਾ ਜ਼ਿਆਦਾ ਦਰਦ ਕਰਦੀ ਸੀ, ਮੇਰਾ ਜੀ ਕਰਦਾ ਸੀ ਕਿ ਮੈਂ ਮਤਲਬ ਕਿ ਬਸ ਬਹਿ ਜਾ ਇਹਨੂੰ ਬੰਨ੍ਹ ਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਜਦੋਂ ਮਤਲਬ ਤੁਹਾਡੀ ਵੀਡੀਓ ਵੇਖੀ ਅਸੀਂ ਉਹ, ਤੇ ਫਿਰ ਅਸੀਂ ਇੱਥੇ ਜਦੋਂ ਆਏ ਆ ਵੀ ਮੈਨੂੰ 2 ਕੁ ਦਿਨ ਤੇ ਐਵੇਂ ਹੋਇਆ ਵੀ ਅਸੀਂ ਐਡੀ ਦੂਰ ਆ ਰਹੇ ਆ, ਬਟ ਜਦੋਂ ਥਰਡ ਡੇ ਜਦੋਂ ਅਸੀਂ ਆਏ ਆ ਤੇ ਸਿਰ ਦਰਦ ਬਾਰੇ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਸਿਰ ਬਹੁਤ ਦਰਦ ਕਰਦਾ ਘਰ ਜਾ ਕੇ, ਤੇ ਉਸ ਦਿਨ ਤੋਂ ਲੈ ਕੇ ਅੱਜ ਜਿਵੇਂ ਸੱਤਵਾਂ ਦਿਨ ਏ ਤੇ ਮੇਰੇ ਮਤਲਬ ਸਿਰ ਨਹੀਂ ਦਰਦ ਹੋਇਆ।
ਠੀਕ ਹੈ ਜੀ।
ਤੇ ਆ ਜਿਹੜੀ ਦਰਦ ਏ, ਇਹ ਵੀ ਮੇਰੀ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੇਰਾ ਵਹਿਮ ਹੀ ਸੀ ਵੀ ਨਹੀਂ ਹੋ ਰਹੀ।
ਠੀਕ ਹੈ ਜੀ।
ਹਾਂ, ਮਤਲਬ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਹੈ, ਘੱਟੋ ਘੱਟ 70-80% ਫਰਕ ਪੈ ਚੁੱਕਿਆ ਹੈ ਮੈਨੂੰ।
ਠੀਕ ਹੈ, ਸੱਤਵਾਂ ਦਿਨ ਹੈ ਤੁਹਾਡਾ ਅੱਜ ਨਾ?
ਹਾਂਜੀ।
7-8 ਦਿਨਾਂ 'ਚ ਜਮਾ ਸਹੀ ਹੋ ਗਏ?
ਹਾਂ, ਵੀ ਮੈਂ ਸਹੀ ਹਾਂ, ਵੀ ਸਿਰ ਦਰਦ ਤੇ ਜਮੀ ਮੈਨੂੰ ਐਵੇਂ ਲੱਗਦਾ ਵੀ ਪਤਾ ਵੀ ਨਹੀਂ ਕਿ ਮੇਰਾ ਸਿਰ ਦਰਦ ਹੁੰਦਾ ਸੀ।
ਠੀਕ ਹੈ। ਠੀਕ ਹੈ, ਪਹਿਲਾਂ ਲਗਾਤਾਰ ਕਰਦਾ ਰਹਿੰਦਾ ਸੀ?
ਹਾਂ, ਪਹਿਲਾਂ ਲਗਾਤਾਰ ਜਦੋਂ ਮੈਂ ਸਵੇਰ ਉੱਠਦੀ ਸੀ ਉਦੋਂ ਹੀ ਸਟਾਰਟ ਹੋ ਜਾਂਦਾ ਸੀ ਸਿਰ ਦਰਦ, ਪਰ ਹੁਣ ਨਹੀਂ ਹੋ ਰਿਹਾ।
ਠੀਕ ਹੈ। ਕੋਈ ਅਸੀਂ ਮੈਡੀਸਿਨ ਦਿੱਤੀ ਤੁਹਾਨੂੰ?
ਨਹੀਂ, ਕੋਈ ਮੈਡੀਸਨ ਨਹੀਂ, ਸਿਰਫ ਮਤਲਬ ਕਿ ਤੁਹਾਡੇ ਟ੍ਰੀਟਮੈਂਟ ਨਾਲ ਹੀ ਠੀਕ ਹੋਈ ਹਾਂ।
ਠੀਕ ਹੈ ਜੀ। ਤੁਸੀਂ ਪੇਸ਼ੈਂਟ ਨੂੰ ਕੀ ਮਤਲਬ ਕਿ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ?
ਮੈਂ ਪੇਸ਼ੈਂਟਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਅਗਰ ਤੁਸੀਂ ਟ੍ਰੀਟਮੈਂਟ ਬਿਨਾਂ ਦਵਾਈ ਤੋਂ ਕਰਵਾਉਣਾ ਹੈ ਤੇ ਪਲੀਜ਼ ਇੱਥੋਂ ਹੀ ਕਰਵਾਓ, ਕਿਉਂਕਿ ਮੈਨੂੰ ਬਿਨਾਂ ਦਵਾਈ ਤੋਂ ਬਹੁਤ ਜ਼ਿਆਦਾ ਫਰਕ ਪਿਆ ਹੈ ਇੱਥੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।